ਕਾਕਾ ਜੀ, ਹੁਸ਼ਿਆਰਪੁਰ ਸ਼ਹਿਰ ਤੇ ਚਾਰ ਵਿਅਕਤੀ, ਇਹ ਕਿੱਦਾਂ ਹੋ ਜੂ? ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ ਲਾਈ ਹੈ, ਕਿੱਥੋਂ ਰੋਕਿਆ ਤੁਹਾਨੂੰ?
ਸਰ, ਬੱਚੇ।
ਕਾਕਾ ਜੀ, ਜੋ ਮਰਜ਼ੀ ਹੋ ਜੇ, ਚਾਰ ਵਿਅਕਤੀ ਨਹੀਂ ਬੈਠਣਗੇ, ਓਨਲੀ ਟੂ। ਇਹ ਟੂ ਵੀਲਰ ਹੈ, ਇੱਥੇ ਬੇਟਾ ਸਿਰਫ ਦੋ ਬੰਦੇ ਬੈਠਣੇ ਆ। ਕੱਲ ਨੂੰ ਕੋਈ ਰੱਬ ਨਾ ਕਰੇ ਕੋਈ ਗੱਲਬਾਤ ਹੋ ਜਾਂਦੀ, ਜਿਹੜਾ ਵਿਅਕਤੀ ਚਲਾ ਰਿਹਾ ਉਹ ਤਾਂ ਬੈਠਾ motorcycle ਦੀ ਟੈਂਕੀ ਉੱਪਰ, ਜਿਹੜੀ ਹੈਗੀ ਹੈ ਟੈਂਕੀ ਦੂਸਰੀ ਪੈਟਰੋਲ ਵਾਲੀ ਟੈਂਕੀ, ਨਾ ਤੁਸੀਂ ਬ੍ਰੇਕ ਲਾ ਸਕਦੇ ਜੇ, ਨਾ ਤੁਸੀਂ motorcycle ਨੂੰ ਵਧੀਆ ਢੰਗ ਨਾਲ ਚਲਾ ਸਕਦੇ ਜੇ। ਠੀਕ ਹੈ? ਤੇ motorcycle ਤੁਹਾਡਾ ਕਰ ਦਿੱਤਾ ਬੰਦ। ਇਹਦੇ ਕਾਗਜ਼ ਪੱਤਰ ਲਿਆਓਗੇ ਤੇ ਬਾਅਦ ਚ ਆਪਣਾ motorcycle ਜਿਹੜਾ ਉਹ ਲੈ ਜਿਓ। ਠੀਕ ਹੈ? ਆਹ ਗਿਫਟ ਤੁਹਾਡਾ ਤਿਆਰ ਹੈ। ਇਹਨੂੰ ਮੇਰੇ ਪੁੱਤ ਆਪਣੀ ਜੇਬ 'ਚ ਰੱਖਣਾ, ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ। ਇਹ ਤੁਹਾਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ, ਚਾਰ ਵਿਅਕਤੀ ਹੁਸ਼ਿਆਰਪੁਰ 'ਚ ਨੋ ਅਲਾਊਡ। ਠੀਕ ਹੈ? ਆ ਲਓ ਮੇਰੇ ਪੁੱਤ, ਹੁਣ ਇਹਦਾ ਆਨੰਦ ਮਾਣੋ, ਫੜ ਲਓ। Thank you ਜੀ।